ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਅਤੇ ਸੰਗਰੂਰ ਤੋਂ ਵਿਧਾਇਕਾ ਨਰਿੰਦਰ ਕੌਰ ਭਰਾਜ ਆਹਮੋ ਸਾਹਮਣੇ ਹੋ ਗਏ ਨੇ। ਆਖਰਕਾਰ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਹੋਰ ਵੱਡਾ ਕਲੇਸ਼ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਆਖਰਕਾਰ ਨਰਿੰਦਰ ਕੌਰ ਭਰਾਜ ਅਤੇ ਅਮਨ ਅਰੋੜਾ ਦਾ ਪੇਚਾ ਕਿਉਂ ਪੈ ਗਿਆ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਅਮਨ ਅਰੋੜਾ ਤੇ ਨਰਿੰਦਰ ਕੌਰ ਭਰਾਜ ਆਹਮੋ ਸਾਹਮਣੇ ਹੁੰਦੇ ਹੋਏ ਵਿਖਾਈ ਦੇ ਰਹੇ ਨੇ, ਆਖਰਕਾਰ ਮਸਲਾ ਕੀ ਹੈ?
ਗਗਨ, ਆਮ ਆਦਮੀ ਪਾਰਟੀ ਵਾਲੇ ਇਹ ਗੱਲ ਕਹਿੰਦੇ ਨੇ ਕਿ ਸਾਡੀ ਰਾਜਧਾਨੀ ਆ ਸੰਗਰੂਰ, ਤੇ ਮੈਨੂੰ ਲੱਗਦਾ ਕਿ ਰਾਜਧਾਨੀ 'ਚ ਹੀ ਸਭ ਤੋਂ ਵੱਡਾ ਖਿਲਾਰਾ ਇਸ ਸਮੇਂ ਪਿਆ ਤੇ ਇੱਥੋਂ ਹੀ ਇਹਨਾਂ ਦਾ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਡਾਊਨਫਾਲ ਵੀ ਸ਼ੁਰੂ ਹੋ ਸਕਦਾ ਹੈ, ਜਿਹੇ ਜਿਹੇ ਇਹਨਾਂ ਨੇ ਹਾਲਾਤ ਬਣਾ ਲਏ ਨੇ। ਲੋਕ ਭਾਵੇਂ ਇਹਨਾਂ ਨੂੰ ਨਾ ਕਰਨ, ਪਰ ਇਹਨਾਂ ਦੇ ਆਪਣੇ ਆਗੂਆਂ ਨੇ ਆਪਸ 'ਚ ਸਿੰਗ ਐ ਫਸਾ ਰੱਖੇ ਨੇ। ਜਦੋਂ ਸੱਤਾ ਆਉਂਦੀ ਹੈ, ਸੱਤਾ ਬਲਵਾਨ ਹੋ ਕੇ ਸਿਰ ਚੜ੍ਹਦੀ ਹੈ, ਫਿਰ ਇਹੋ ਜਿਹੀਆਂ ਗੱਲਾਂ ਆਮ ਹੋ ਜਾਂਦੀਆਂ ਨੇ। ਨਰਿੰਦਰ ਕੌਰ ਭਰਾਜ ਸਕੂਟਰੀ ਤੇ ਆਏ, ਸਕੂਟਰੀ ਤੋਂ ਹੁਣ ਕਈ ਗੱਲਾਂ ਚੱਲਦੀਆਂ ਰਹੀਆਂ, ਟਰੱਕ ਯੂਨੀਅਨ ਭਵਾਨੀਗੜ੍ਹ ਵਾਲਾ ਮਾਮਲਾ ਵੀ ਹੋਵੇ ਭਾਵੇਂ, ਤੇ ਦੂਜੇ ਪਾਸੇ ਸ਼ਕਤੀਸ਼ਾਲੀ ਤੌਰ ਤੇ ਅਮਨ ਅਰੋੜਾ ਨੇਗੇ, ਪੰਜਾਬ ਦੇ ਪ੍ਰਧਾਨ ਵੀ ਨੇ, ਕੈਬਨਿਟ ਮੰਤਰੀ ਵੀ ਨੇ। ਮਾਮਲਾ ਸਾਰਾ ਦਾ ਸਾਰਾ ਸੱਤਾ ਦਾ, ਸੱਤਾ ਦੇ ਵਿੱਚ ਆਪਣੀ ਹਿੱਸੇਦਾਰੀ ਦਾ ਤੇ ਲੋਕ ਜਿਹਦੇ ਕਰਕੇ ਪਿਸ ਰਹੇ ਨੇ। ਮਾਮਲਾ ਨਗਰ ਕੌਂਸਲ ਸੰਗਰੂਰ ਦਾ। ਨਗਰ ਪ੍ਰੀਸ਼ਦ ਸੰਗਰੂਰ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਦੋ ਧਿਰਾਂ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਕਾਂਗਰਸੀ ਹੋ ਗਏ, ਆਜ਼ਾਦ ਵਿਧਾਇਕ ਹੋ ਗਏ ਜਾਂ ਜਿਹੜੇ ਅਕਾਲੀ ਨੇ, ਉਹ ਬੀਜੇਪੀ ਵਾਲੇ ਨੇ, ਉਹ ਬਾਹਰ ਬਹਿ ਕੇ ਹੱਸ ਰਹੇ ਨੇ ਕਿ ਵੀ ਇਹ ਕਰ ਕੀ ਰਹੇ ਨੇ। ਆਮ ਆਦਮੀ ਪਾਰਟੀ, ਤੁਸੀਂ ਇਹ ਅੰਦਾਜ਼ਾ ਲਾ ਲਓ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਸ਼ਹਿਰ ਹੈ, ਹਰਪਾਲ ਚੀਮਾ ਇਸ ਸ਼ਹਿਰ ਦੇ ਵਾਸੀ ਨੇ, ਹਰਪਾਲ ਚੀਮੇ ਦਾ ਆਪਣਾ ਵਾਰਡ ਵੀ ਹਾਰ ਗਈ ਆਮ ਆਦਮੀ ਪਾਰਟੀ ਤੇ ਕੁੱਲ ਮਿਲਾ ਕੇ ਸਾਰਾ ਸ਼ਹਿਰ ਵੀ ਹਾਰ ਗਈ, 8 ਆਏ। ਬਾਅਦ ਚ ਘੀਸੀਆਂ ਘੂਸੀਆਂ ਕਰਕੇ ਇਹਨਾਂ ਨੇ ਨਗਰ ਕੌਂਸਲ ਦਾ ਪ੍ਰਧਾਨ ਨਹਿਲ ਹੁਰਾਂ ਨੂੰ ਬਣਵਾ ਲਿਆ। ਨਹਿਲ ਹੁਰੀ ਜਿਹੜੇ ਆ ਉਹ ਫੇਵਰਟ ਵਨ ਨੇਗੇ ਅਮਨ ਅਰੋੜਾ ਦੇ ਤੇ ਉਹ ਕੋਈ ਕੰਮ ਨਹੀਂ ਕਰ ਰਹੇ। ਇਹ ਇਲਜ਼ਾਮ ਆਮ ਆਦਮੀ ਪਾਰਟੀ ਦੇ ਆਪਣੇ ਕੌਂਸਲਰਾਂ ਦੇ ਨੇਗੇ। ਆਮ ਆਦਮੀ ਪਾਰਟੀ ਦੇ ਅੰਦਰ ਪੂਰਾ ਗਾਹ ਪਿਆ ਹੋਇਆ, ਕੌਂਸਲਰ ਵੱਡੀ ਬਗਾਵਤ ਕਰਨੀ ਚਾਹੁੰਦੇ ਨੇ ਤੇ ਉਹਦੀ ਅਗਵਾਈ ਜਿਹੜੀ ਕਹਿ ਰਹੇ ਨੇ ਕਿ ਸਿੱਧੇ ਜਾਂ ਅਸਿੱਧੇ ਤੌਰ ਦੇ ਉੱਤੇ ਬੀਬਾ ਨਰਿੰਦਰ ਕੌਰ ਭਰਾਜ ਕਰ ਰਹੇ ਨੇ। ਬੀਬੀ ਭਰਾਜ ਚਾਹੁੰਦੇ ਸੀ ਕਿ ਉਹਨਾਂ ਦਾ ਫੇਵਰਟ ਵਨ ਨਗਰ ਕੌਂਸਲ ਦਾ ਪ੍ਰਧਾਨ ਬਣੇ, ਹਾਲਾਂਕਿ ਹੱਕ ਵੀ ਉਹਨਾਂ ਦਾ ਬਣਦਾ ਜੇ ਉਸ ਟਰਮ 'ਚ ਦੇਖਿਆ ਜਾਵੇ ਤਾਂ, ਪਰ ਇੱਥੇ ਦੋ ਵਾਰਡ ਸੁਨਾਮ ਹਲਕੇ ਦੇ ਵੀ ਨੇ। ਇਸੇ ਚੱਕਰ 'ਚ ਅਮਨ ਅਰੋੜਾ ਦੀ ਦਖਲਅੰਦਾਜ਼ੀ ਕਾਫੀ ਹੋਈ। ਉਹਨਾਂ ਨੇ ਫਿਰ ਨਹਿਲ ਨੂੰ ਪ੍ਰਧਾਨ ਬਣਾਇਆ। ਨਹਿਲ ਵੀ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਨੇ, 2013-14 ਤੋਂ ਜਦੋਂ ਦੀ ਪਾਰਟੀ ਬਣੀ ਆ ਉਹ ਚੱਲ ਰਹੇ ਨੇ। ਤੇ ਬੀਬਾ ਹਰਮਨ ਜਿਹੜੇ ਨੇ ਉਹ ਵੀ ਪੁਰਾਣੇ ਵਰਕਰ ਨੇ ਤੇ ਉਹਨਾਂ ਦੀ ਬੈਟਿੰਗ ਜਿਹੜੀ ਹੈ ਬੀਬੀ ਨਰਿੰਦਰ ਕੌਰ ਭਰਾਜ ਕਰ ਰਹੇ ਸੀ, ਉਹ ਨਹੀਂ ਬਣੇ। ਤਾਂ ਇਹ ਸਾਰਾ ਕਾਸੇ ਦੇ ਵਿੱਚ ਇੱਕ ਗੱਲ ਹੋਰ ਚੱਲ ਰਹੀ ਹੈ ਕਿ ਅਮਨ ਅਰੋੜਾ ਦੇ ਕਹਿਣ ਦੇ ਉੱਤੇ ਸ਼ਹਿਰ ਦਾ ਵਿਕਾਸ ਨਹੀਂ ਕਰਾਇਆ ਜਾ ਰਿਹਾ। ਇਹ ਗੱਲ ਆਮ ਆਦਮੀ ਪਾਰਟੀ ਦੇ WhatsApp ਗਰੁੱਪਾਂ 'ਚ ਚਲਾ ਰਹੀ ਹੈ, ਚੱਲ ਰਹੀ ਹੈ ਕਿ EO ਹੈ ਜਿਹੜਾ ਅਸ਼ਵਨੀ ਕੁਮਾਰ, ਜਿਹੜਾ ਕਿ ਸੁਨਾਮ ਤੋਂ ਲਿਆਂਦਾ ਗਿਆ ਇੱਥੇ, ਤੇ ਉਹ ਅਮਨ ਅਰੋੜਾ ਦਾ ਖਾਸਮ ਖਾਸ ਹੈ, ਅਮਨ ਅਰੋੜਾ ਦੇ ਇਸ਼ਾਰੇ ਤੇ ਚੱਲਦਾ। ਇਹ ਗੱਲ ਆਮ ਆਦਮੀ ਪਾਰਟੀ ਦੇ ਚੈਨਲਾਂ 'ਚ ਕਹੀ ਜਾ ਰਹੀ ਹੈ। ਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਹ ਕਹਿੰਦਾ ਕਿ CM ਦੀ ਸਿਟੀ ਦਾ ਕੰਮ ਹੀ ਨਹੀਂ ਕਰਨਾ ਕੋਈ, ਕਿ ਅਮਨ ਅਰੋੜਾ ਦਾ ਇਸ਼ਾਰਾ ਹੈ, ਯਾਨੀ ਕਿ ਲਿਖ ਕੇ ਆਇਆ ਕਿ ਸੁਨਾਮ ਤੋਂ ਇਸ਼ਾਰਾ ਹੈ, CM city ਦਾ ਕੋਈ ਕੰਮ ਨਹੀਂ ਕਰਨਾ।
WhatsApp ਗਰੁੱਪਾਂ 'ਚ ਘੁੰਮ ਰਿਹਾ।
ਇਹ WhatsApp ਗਰੁੱਪਾਂ 'ਚ ਘੁੰਮ ਰਿਹਾ ਹੈ। ਤਾਂ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਕਲੇਸ਼ ਕਿੱਥੇ ਤੱਕ ਵਧਿਆ ਹੋਇਆ। ਆਮ ਆਦਮੀ ਪਾਰਟੀ ਦਾ ਪੰਜਾਬ ਦਾ ਪ੍ਰਧਾਨ, ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਦਾ ਸ਼ਹਿਰ, ਉਸ ਸ਼ਹਿਰ ਦੀ ਵਿਧਾਇਕ, ਉਸ ਸ਼ਹਿਰ ਦੀ ਨਗਰ ਕੌਂਸਲ ਦਾ ਪ੍ਰਧਾਨ ਤੇ ਕੌਂਸਲਰ, ਇਹ ਸਾਰੇ ਆਪਸ ਦੇ ਵਿੱਚ ਇੰਨੇ ਜ਼ਿਆਦਾ ਸਿੰਗ ਫਸਾਈ ਬੈਠੇ ਹੈ ਕਿ ਜਿੱਥੋਂ ਜੜ੍ਹਾਂ ਲੱਗੀਆਂ ਉੱਥੋਂ ਹੀ ਕਿਤੇ ਜੜ੍ਹਾਂ ਨਾ ਉਖੜ ਜਾਣ। ਸੱਤਾ ਇਹਨਾਂ ਤੋਂ ਸਾਂਭੀ ਨਹੀਂ ਜਾ ਰਹੀ। ਅਸਲ 'ਚ ਜਿਹੜਾ ਵੱਡਾ ਕਾਰਨ ਹੈ, ਸੱਤਾ ਦੇ ਕੇਂਦਰ ਕਈ ਨੇ, ਇਹਨਾਂ ਤੋਂ ਸੱਤਾ ਵੱਸ 'ਚ ਹੀ ਨਹੀਂ ਆ ਰਹੀ। ਈਓ ਅਮਨ ਅਰੋੜਾ ਦਾ, ਪ੍ਰਧਾਨ ਅਮਨ ਅਰੋੜਾ ਦਾ, ਨਗਰ ਕੌਂਸਲ 'ਚ ਜ਼ਿਆਦਾ ਵਾਰਡ ਸੰਗਰੂਰ ਵਿਧਾਨ ਸਭਾ ਹਲਕੇ ਦੇ, ਤੇ ਕੰਮ ਕਿਸੇ ਦਾ ਵੀ ਨਹੀਂ ਹੋ ਰਿਹਾ। ਲੋਕਾਂ ਦੇ ਵਿੱਚ ਤਰਾਹ ਤਰਾਹ ਹੈ, ਪਾਣੀ ਸਾਰੇ ਸ਼ਹਿਰ 'ਚ ਭਰਿਆ ਰਿਹਾ ਜਿੰਨੇ ਦਿਨ ਮੀਂਹ ਪੈਂਦਾ ਰਿਹਾ। ਤਾਂ ਕਹਿ ਲਈਏ ਕਿ ਕੰਮ ਵਾਲੇ ਮਸਲੇ 'ਚ ਤਾਂ ਨਿੱਲ ਬਟਾ ਸਨਾਟਾ ਹੈ, ਕੋਈ ਕੰਮ ਹੋ ਹੀ ਨਹੀਂ ਰਿਹਾ। ਕੋਈ ਐਸਾ ਕਹਿ ਹੀ ਨਹੀਂ ਸਕਦੇ ਕਿ ਹਿੱਕ ਠੋਕ ਕੇ ਕੰਮ ਹੋ ਰਿਹਾ ਹੋਵੇ। ਬੀਤੇ ਦਿਨੀ ਆਜ਼ਾਦ ਕੌਂਸਲਰ ਜਿਨ੍ਹਾਂ ਨੇ ਨਹਿਲ ਹੋਰਾਂ ਨੂੰ ਵੋਟ ਪਾਈ ਤੇ ਉਹਨਾਂ ਨਾਲ ਆਮ ਆਦਮੀ ਪਾਰਟੀ ਦੇ ਕੌਂਸਲਰ ਵੀ ਬੈਠੇ ਸੀਗੇ, ਮੀਤ ਪ੍ਰਧਾਨ ਬੈਠਾ ਇੱਕ, ਤਾਂ ਇਹ ਉਹਨਾਂ ਨੇ ਕਿਹਾ ਕਿ ਇਹ ਸਾਰਾ ਕਾਲਾ ਬਾਜ਼ਾਰ ਚੱਲ ਰਿਹਾ ਆ, ਕੋਈ ਕੰਮ ਨਹੀਂ ਹੋ ਰਿਹਾ। ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਸ਼ਹਿਰ ਦੇ ਵਿੱਚ ਤਾਂ ਤਰਾਹ ਤਰਾਹ ਮਚੀ ਪਈ ਹੈ, ਪਰ ਆਮ ਆਦਮੀ ਪਾਰਟੀ ਵਾਲੇ ਆਪਸ 'ਚ ਹੀ ਲੜਨ ਨੂੰ ਫਿਰਦੇ ਨੇ। ਨਰਿੰਦਰ ਕੌਰ ਭਰਾਜ ਤੇ ਅਮਨ ਅਰੋੜਾ ਦੀ ਟਸਕ, ਸੰਗਰੂਰ ਥੱਲੜਲੇ ਲੈਵਲ ਤੇ ਨਰਿੰਦਰ ਕੌਰ ਭਰਾਜ ਤੇ ਕਈ ਹੋਰ ਆਗੂਆਂ ਦੀ ਟਸਕ ਵੀ ਚੱਲ ਰਹੀ ਹੈ। ਆਮ ਆਦਮੀ ਪਾਰਟੀ ਦੇ ਅੰਦਰ ਸੰਗਰੂਰ 'ਚ ਵੱਡਾ ਖਲਾਰਾ ਪੈਣ ਜਾ ਰਿਹਾ ਹੈ। ਇਹਦੀ ਨਿਸ਼ਾਨੀ ਤੁਸੀਂ ਟਰੱਕ ਯੂਨੀਅਨ ਵਾਲੇ ਭਵਾਨੀਗੜ੍ਹ ਵਾਲੇ ਪ੍ਰਧਾਨ ਦੀ ਗ੍ਰਿਫਤਾਰੀ ਤੋਂ ਵੀ ਦੇਖ ਸਕਦੇ ਹੋ ਕਿ ਅੰਦਰ ਬਹੁਤ ਕੁਝ ਚੱਲ ਰਿਹਾ। ਇਹ ਲਾਵਾ ਇਕੱਠਾ ਹੋ ਰਿਹਾ ਤੇ ਸੰਗਰੂਰ 'ਚ ਆਮ ਆਦਮੀ ਪਾਰਟੀ ਦਾ ਇੱਕ ਐਸਾ ਲਾਵਾ ਫਟਣਾ ਹੈ ਕਿ ਜਿਹਦਾ ਅਨੁਮਾਨ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੇ ਵੀ ਨਹੀਂ ਲਾਇਆ ਹੋਣਾ ਤੇ ਕਿਸੇ ਹੋਰ ਨੇ ਵੀ ਨਹੀਂ ਲਾਇਆ ਹੋਣਾ।
ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਨੇ ਸੰਗਰੂਰ ਦੇ ਵਿੱਚ ਨਗਰ ਕੌਂਸਲ ਕਈ ਮਹੀਨਿਆਂ ਦੇ ਬਾਅਦ ਪ੍ਰਧਾਨ ਬਣਾਇਆ ਸੀਗਾ। ਹੁਣ ਇਹ ਵੀ ਚਰਚਾ ਹੈ ਕਿ ਨਗਰ ਕੌਂਸਲ ਟੁੱਟ ਵੀ ਸਕਦੀ ਹੈ, ਕਿਉਂਕਿ ਸੱਤਾ ਧਿਰ ਦੇ ਜਿਹੜੇ ਕੌਂਸਲਰ ਨੇ ਉਹੀ ਅਲੱਗ-ਅਲੱਗ ਚੱਲ ਪਏ ਨੇ।
ਗਗਨ, ਇਹ 'ਚ ਕੋਈ ਸ਼ੱਕ ਨਹੀਂ, ਜੋ ਸੱਤਾ ਧਿਰ ਦੇ ਕੌਂਸਲਰ ਨੇ, ਜਿਹੜੇ ਸੱਤਾ ਧਿਰ ਦੇ ਕੌਂਸਲਰ ਇਸ ਸਮੇਂ ਮੌਜੂਦ ਨੇ, 7-8 ਨੇਗੇ ਉਹ, ਬਾਕੀ ਤਾਂ ਇਹਨਾਂ ਨੇ ਇੱਧਰ ਉੱਧਰੋਂ ਘੀਸੀਆਂ ਘੁਸੀਆਂ ਕਰਕੇ ਹੀ ਪੂਰੇ ਕਰੇ 4-5 ਮਹੀਨਿਆਂ ਦੇ ਵਿੱਚ ਵਿੱਚ। ਉਹਦੇ ਹਿਸਾਬ ਨਾਲ ਉਹਨਾਂ ਦੇ ਵਿੱਚ ਰੋਸ ਬਹੁਤ ਹੈ। ਕੋਈ ਕੰਮ ਨਹੀਂ ਹੋ ਰਿਹਾ, ਕੋਈ ਪੁੱਛ ਨਹੀਂ ਗੀ, ਕੋਈ ਪੜਤਾਲ ਨਹੀਂ, ਨਗਰ ਕੌਂਸਲ ਦੇ ਮੁਲਾਜ਼ਮ ਉਹਨਾਂ ਦੀ ਨਹੀਂ ਸੁਣਦੇ। ਅਗਲਾ ਕਹਿੰਦਾ ਇੰਨੀਆਂ ਵੋਟਾਂ ਲੈ ਕੇ ਬਣਿਆ, ਲੋਕਾਂ ਨੇ ਇੰਨੀਆਂ ਆਸਾਂ ਉਮੀਦਾਂ ਨਾਲ ਬਣਾਇਆ, ਤਾਂ ਹੁਣ ਕੱਖ ਪੱਲੇ ਵੀ ਨਹੀਂ ਪੈ ਰਿਹਾ। ਤਾਂ ਉਹਦੇ ਵਿੱਚ ਪੂਰੀ ਨਾਰਾਜ਼ਗੀ ਆ। ਕਿਹਾ ਜਾਂਦਾ ਕਿ ਬੀਬੀ ਨਰਿੰਦਰ ਕੌਰ ਭਰਾਜ ਨੇ ਕੁਛ ਕੁ ਕੌਂਸਲਰਾਂ ਨੂੰ ਤਾਂ ਚੂੜੀਆਂ ਦੇ ਨਾਲ ਸੋਹਾਂ ਵੀ ਖਵਾਈਆਂ ਨੇ ਕਿ ਤੁਸੀਂ ਮੇਰੇ ਨਾਲ ਰਹੋਗੇ, ਯਾਨੀ ਕਿ ਇਹ ਸਥਿਤੀ ਹੈਗੀ ਹੈ। ਤੇ ਉਹ ਜਿਹੜੇ ਨਾਰਾਜ਼ ਕੌਂਸਲਰ ਨੇ, ਕੁਛ ਤਾਂ ਬੀਬੀ ਨਾਲ ਪਹਿਲਾਂ ਹੀ ਨੇ, ਕੁਛ ਜਿਹੜੇ ਨਾਰਾਜ਼ ਕੌਂਸਲਰ ਨੇ ਉਹ ਵੀ ਬੀਬੀ ਵਾਲੇ ਖੇਮੇ 'ਚ ਆ ਰਹੇ ਨੇ। ਤਾਂ ਪ੍ਰਧਾਨ ਸਾਹਿਬ ਦੀ ਪ੍ਰਧਾਨਗੀ ਖਤਰੇ ਦੇ ਵਿੱਚ ਹੈ, ਪ੍ਰਧਾਨ ਸਾਹਿਬ ਦੀ ਪ੍ਰਧਾਨਗੀ ਜਾ ਸਕਦੀ ਹੈ, ਕਿਉਂਕਿ ਕਾਂਗਰਸੀ, ਆਜ਼ਾਦ ਕੌਂਸਲਰ ਤੇ ਬਾਕੀ ਵੀ ਉਹ ਵੀ ਮਹਿਸੂਸ ਕਰਦੇ ਨੇ ਕਿ ਕੰਮ ਹੋ ਨਹੀਂ ਰਿਹਾ।
ਚਾਹੇ ਉਹ ਨਾ ਚਾਹੁੰਦੇ ਹੋਣ ਕਿ ਅਸੀਂ ਐਸਾ ਕੁਝ ਕਰੀਏ, ਪਰ ਉਹ ਮਹਿਸੂਸ ਕਰਦੇ ਕਿ ਕੰਮ ਨਹੀਂ ਹੋ ਰਿਹਾ, ਡੱਕਾ ਨਹੀਂ ਤੋੜਿਆ ਜਾ ਰਿਹਾ ਸ਼ਹਿਰ ਦੇ ਅੰਦਰ ਨਗਰ ਕੌਂਸਲ ਦੇ ਵੱਲੋਂ, ਤਾਂ ਇਸ ਕਰਕੇ ਉਹ ਵੀ ਉਹਨਾਂ ਦੇ ਨਾਲ ਆ ਗਏ। ਜੇ ਤਾਂ ਫਿਰ ਅਮਨ ਅਰੋੜੇ ਦੀ ਸਿਆਸਤ, ਅਮਨ ਅਰੋੜੇ ਦਾ ਸਿਆਸੀ ਵਰਚਸਵ ਮਿੱਟੀ 'ਚ ਮਿਲਦਾ ਹੋਇਆ ਨਜ਼ਰ ਆਊਗਾ ਜੇਕਰ ਹਾਲਾਤ ਐਸੇ ਰਹੇ, ਤੇ ਜੇਕਰ ਬੀਬੀ ਨਰਿੰਦਰ ਕੌਰ ਭਰਾਜ ਨੂੰ ਜਿਹੜਾ ਉਹ ਵੱਡੇ ਘਰੋਂ ਥਾਪੜਾ ਮਿਲ ਗਿਆ, ਜਿਵੇਂ ਗੁਰਦੀਪ ਬਾਠ ਨੂੰ ਮਿਲਿਆ ਸੀ ਜਿਹੜੇ ਘਰੋਂ, ਉਹ ਘਰੋਂ ਥਾਪੜਾ ਮਿਲ ਗਿਆ, ਤਾਂ ਸੰਗਰੂਰ ਦੀ ਸਿਆਸਤ ਦੇ ਵਿੱਚ ਖਾਸ ਕਰਕੇ ਨਗਰ ਕੌਂਸਲ ਵਾਲੇ ਮਾਮਲੇ ਦੇ ਵਿੱਚ ਤੁਸੀਂ ਨਵੇਂ ਪਟਾਕੇ ਪੈਂਦੇ ਦੇਖੋਗੇ।
ਤਾਂ ਤੁਹਾਡੀ ਇਸ ਖਬਰ ਬਾਰੇ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।